ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ 3.5 ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ 3.5 ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ 3.5 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਉਸ ਘਰ 'ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ। ਉਹ ਇੱਕ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਹੁਣ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ, ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ, ਵੀ ਰੱਖ ਤੂੰ ਹੀ ਰੱਖ, ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ। ਆਹ ਲੱਗ ਗਿਆ, ਉਹਦਾ ਭਤੀਜਾ ਲੱਗ ਗਿਆ, ਉਹਦਾ ਮੁੰਡਾ ਲੱਗ ਗਿਆ, ਪੈਸੇ ਹੈ ਨਹੀਂ, ਨੰਬਰ ਤਾਂ ਆ ਗਏ ਸੀ, ਪੈਸੇ ਹੈ ਨਹੀਂ, ਆਹ ਨਹੀਂ ਹੈਗਾ। ਹਰਜੋਤ ਉੱਪਰ ਸਾਡੇ ਸਿੱਖਿਆ ਮੰਤਰੀ ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ 3.5 ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ 3.5 ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ 3.5 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਉਸ ਘਰ 'ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ। ਉਹ ਇੱਕ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਹੁਣ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ, ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ, ਵੀ ਰੱਖ ਤੂੰ ਹੀ ਰੱਖ, ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ। ਆਹ ਲੱਗ ਗਿਆ, ਉਹਦਾ ਭਤੀਜਾ ਲੱਗ ਗਿਆ, ਉਹਦਾ ਮੁੰਡਾ ਲੱਗ ਗਿਆ, ਪੈਸੇ ਹੈ ਨਹੀਂ, ਨੰਬਰ ਤਾਂ ਆ ਗਏ ਸੀ, ਪੈਸੇ ਹੈ ਨਹੀਂ, ਆਹ ਨਹੀਂ ਹੈਗਾ। ਹਰਜੋਤ ਉੱਪਰ ਸਾਡੇ ਸਿੱਖਿਆ ਮੰਤਰੀ।